ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਤਾਜ਼ੀ ਸੂਈ ਹਲਕੇ ਮੁੱਲ ਵਾਲੀ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਨਾਮ ਦਰਸ਼ਨ, ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ
ਹਾਂਜੀ, ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਦਰਸ਼ਨ, ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਨਾ, ਕਹਿਮਾ ਸੂਆ ਸੂਈ ਹੈ?
ਬਾਈ ਕਹਿ ਕੇ ਤੀਜੇ ਦਿੱਤੀ, ਆਪਾਂ ਚੌਥਾ ਮੰਨ ਕੇ ਲਈ ਆ।
ਕਹਿ ਕੇ ਮਾਲਕਾਂ ਨੇ ਤੀਜੇ ਦਿੱਤੀ ਹੈਗੀ ਤੇ ਆਪਾਂ ਚੌਥਾ ਮੰਨਿਆਗਾ। ਤੇ ਦੁੱਧ ਹੁਣ ਕਿੰਨਾ ਕੁ ਹੈ?
ਅੱਠ ਕਿਲੋ ਦਾ ਬਾਈ, ਅੱਜ ਚੌਥਾ ਦਿਨ ਸੂਈ ਨੂੰ ਆ।
ਅੱਠ ਕੁ ਕਿਲੋ ਦੁੱਧ ਹੈਗਾ ਹੁਣ, ਚੌਥਾ ਦਿਨ ਸੂਈ ਨੂੰ ਹੈ।
ਚੌਥਾ ਦਿਨ ਸੂਈ ਨੂੰ ਆ ਬਾਈ।
ਤੇ ਕਿੰਨਾ ਕੁ ਦੁੱਧ ਦੇ ਦੂ ਵੀਰੇ?
ਬਾਈ ਬਾਹਲਾ ਨਹੀਂ ਕਹਿੰਦਾ, ਜਾਂ ਦਸ ਗਿਆਰਾਂ ਕਿਲੋ ਦੁੱਧ ਦੇ ਦੂ ਆਰਾਮ ਨਾਲ ਦੇ ਦੂ।
ਦਸ ਕੁ ਕਿਲੋ ਦੁੱਧ ਮੰਨ ਕੇ ਲੈ ਲੇ। ਦੋਸਤੋ, ਅੰਗਾਂ ਪੈਰਾਂ ਦੀ ਮੱਝ ਸਾਫ਼ ਹੈ, ਲਿੱਸੀ ਲਿੱਸੀ ਹੈ, ਕੋਈ ਕਿਸੇ ਕਮਜ਼ੋਰ ਘਰੋਂ ਆਈ ਹੈ। ਜੇ ਕਿਸੇ ਮੇਰੇ ਵੀਰ ਨੇ ਸੇਵਾ ਵਾਲੇ ਨੇ ਲੈਣੀ ਹੈ ਤਾਂ ਤੋਕੜਾਂ ਨਾਲੋਂ ਦੋਸਤੋ ਚੰਗੀ ਹੈ। ਤਾਜ਼ੀ ਮੱਝ ਸੂਈ ਹੈਗੀ, ਚੋਣ ਚਵਾ ਦੀ ਹੈਗੀ ਹੈ। ਸ਼ਾਰਟ ਵੀਡੀਓ 'ਚ ਧਾਰਾ ਮਾਰ ਕੇ ਦਿਖਾਈਆਂ ਨੇ। ਦਰਸ਼ਨ, ਖੋਲ ਕੇ ਵੀਰੇ ਗੇੜਾ ਦਵਾ ਦੇ। ਕੱਦ ਕਾਠ ਵੀ ਚੰਗਾ ਗਾ ਤੇ ਮੂੰਹ ਮੱਥੇ ਦੀ ਮੱਝ ਬਿਲਕੁਲ ਸਾਫ਼ ਹੈ। ਚੋਣ ਚਵਾ ਵੀਰ ਕਹਿੰਦਾ ਹੈਗਾ ਇੱਕ ਨੰਬਰ ਆ। ਬਾਲਟੀ 'ਚ ਧਾਰਾਂ ਆਪਾਂ ਪਹਿਲਾਂ ਸ਼ਾਰਟ ਵੀਡੀਓ 'ਚ ਮਾਰ ਕੇ ਦਿਖਾਈਆਂ ਨੇ ਤੇ ਤੋਰੇ ਤਾਰੇ ਦੀ ਵੀ ਮੱਝ ਸਾਫ਼ ਹੈਗੀ। ਤੋਕੜਾਂ ਜੀ ਵਾਲਾ ਰੇਟ ਵੀਰ ਨੇ ਅੱਸੀ ਹਜ਼ਾਰ ਕੀਤਾ। ਦੋਸਤੋ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦਰਸ਼ਨ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਚਵਾਈ ਪੱਖੋਂ ਹੈਗੀ ਆ ਓਕੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦਰਸ਼ਨ ਦੇ ਘਰੇ ਦੋਸਤੋ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਨੇ, ਚੈੱਕ ਕਰਨਾ ਤੁਹਾਡਾ ਆਪਣਾ ਕੰਮ ਹੈ ਤੇ ਆਪਣਾ ਕੰਮ ਕੇਵਲ ਤੇ ਕੇਵਲ ਵੀਡੀਓ ਬਣਾਉਣਾ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਦਰਸ਼ਨ ਵੀਰੇ, ਇਹ 'ਚ ਵੀ ਧਾਰਾ ਮਾਰ ਕੇ ਦਿਖਾ ਦੇ। ਬਿਲਕੁਲ ਐਨ ਜੈਨੂਇਨ ਜਿਹਾ ਪ੍ਰਾਈਜ਼ ਵੀਰ ਨੇ ਅੱਸੀ ਹਜ਼ਾਰ ਕੀਤਾ। ਦੋਸਤੋ, ਕੱਦ ਕਾਠ ਵੀ ਚੰਗਾ, ਕੋਈ ਛੋਟੀ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਦਰਸ਼ਨ ਨਾਲ ਜ਼ਰੂਰ ਕੰਟੈਕਟ ਕਰ ਲਿਓ। ਦੋਸਤੋ, ਚੋਣ ਚਵਾ ਦੀ ਆਹ ਦੇਖ ਸਕਦੇ ਹੋ ਤੁਸੀਂ, ਮਗਰਲੇ ਥਾਂ ਚੋਂ ਵੀਰ ਧਾਰਾ ਮਾਰ ਕੇ ਦਿਖਾ ਰਿਹਾ ਹੈਗਾ। ਤੇ ਦਰਸ਼ਨ ਵੀਰੇ, ਮੂਹਰਲਿਆਂ ਚੋਂ ਵੀ ਮਾਰ ਦੇ। ਦੋਸਤੋ, ਚੋਣ ਚਵਾ ਚ ਹੈਗੀ ਇੱਕ ਨੰਬਰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਦਰਸ਼ਨ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਰੇਟ ਜੈਨੂਇਨ ਅੱਸੀ ਹਜ਼ਾਰ, ਮਗਰ ਬੱਚਾ ਨੀਲੀ ਰਾਵੀ ਟੱਚ ਚ ਕੱਟਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਦੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਨਿਰਖ ਪਰਾਂ ਨਿਰਖ ਪਰਖ ਨਾਲ ਮੱਝ ਦੀ ਖਰੀਦਦਾਰੀ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।